ਜਿਸ ਵੇਲੇ ਛੇਵੇਂ ਪਾਤਸ਼ਾਹ ਨੇ ਵਡਾਲੀ ਪਿੰਡ ਵਿੱਚ ਅਵਤਾਰ ਲਿਆ, ਉਸ ਵੇਲੇ ਦੀਆਂ ਸਿਫਤਾਂ ਕਵੀ ਨੇ ਇਉਂ ਕੀਤੀਆਂ ਹੈ। ਚਮਕੇ ਮਹਿਤਾਬ ਤਰ੍ਹਾਂ ਉਸ ਦਾ ਨੂਰ ਇਲਾਹੀ ਚਿਹਰਾ, ਸਭ ਦਰਸ਼ਨ ਨੂੰ ਆਏ ਜੋਗੀ ਛੱਡ ਕੇ ਆਪਣਾ ਡੇਰਾ। ਚਮਕੇ ਮਹਿਤਾਬ ਤਰ੍ਹਾਂ ਉਸ ਦਾ ਨੂਰ ਇਲਾਹੀ ਚਿਹਰਾ, ਸਭ ਦਰਸ਼ਨ ਨੂੰ ਆਏ ਜੋਗੀ ਛੱਡ ਕੇ ਆਪਣਾ ਡੇਰਾ। ਗਈ ਫੈਲ ਚੁਫੇਰੇ ਸੀ, ਫੈਲ ਚੁਫੇਰੇ ਸੀ, ਗਈ ਫੈਲ ਚੁਫੇਰੇ ਸੀ, ਰੌਸ਼ਨੀ ਜਿਉਂ ਚੜ੍ਹਦੇ ਦੀ ਲਾਲੀ। ਵਿੱਚ ਪਿੰਡ ਵਡਾਲੀ ਦੇ ਆ ਗਿਆ ਦੀਨ ਦੁਖੀ ਦਾ ਵਾਲੀ। ਵਿੱਚ ਪਿੰਡ ਵਡਾਲੀ ਦੇ ਆ ਗਿਆ ਦੀਨ ਦੁਖੀ ਦਾ ਵਾਲੀ।